ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਕੈਂਪ ਲਾਇਆ?
ਦੇਖੋ ਜੀ, ਪਹਿਲਾਂ ਤਾਂ ਪੂਰੇ ਸਾਰੇ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੇ ਮੌਕੇ ਤੇ, ਸ਼ਿਵ ਜੀ ਦੇ ਇਸ ਪਾਵਨ ਦਿਨ ਤੇ ਸਾਰਿਆਂ ਨੂੰ ਮੈਂ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਕਲੱਬ ਵੱਲੋਂ ਮੁਬਾਰਕਾਂ ਦਿੰਦਾ। ਤੇ ਇਹ ਜਿਹੜਾ ਸਾਡੇ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ, ਇਹ ਉਪਰਾਲਾ ਦੇਖੋ ਇਕੱਲਾ ਬੰਦਾ ਕੋਈ ਕੰਮ ਨਹੀਂ ਕਰ ਸਕਦਾ। ਕਲੱਬ ਦੇ ਜਿੰਨੇ ਮੈਂਬਰ ਨੇ ਸਾਰੇ ਮੇਰੇ ਨਾਲ ਮ- ਅ, ਮੇਰੇ ਨਾਲ ਨੇ। ਮੇਰੇ ਕਲੱਬ ਦੇ ਮੈਂਬਰਾਂ ਦੇ ਨਾਲ ਨਾਲ ਮੇਰੇ ਨਾਲ ਸਾਡੇ ਰਾਜਨ ਜੀ, ਜਿਹੜੇ ਕਿ ਸ਼ੁਰੂ ਤੋਂ ਮੇਰੇ ਨਾਲ ਜੁੜੇ ਹੋਏ ਨੇ, ਤੇ ਇੱਕ ਵਿਸ਼ਾਲ ਜੀ, ਜਿਹੜੇ ਕਿ ਮਿਲ ਕੇ ਅਸੀਂ ਕੋਈ ਨਾ ਕੋਈ ਚਲੋ ਉਪਰਾਲਾ ਕਰਦੇ ਰਹੇ ਨੇ। ਕਰਾਉਣ ਵਾਲਾ ਤਾਂ ਦੇਖੋ ਪਰਮਾਤਮਾ ਹੈ, ਲੇਕਿਨ ਕਰਨ ਵਾਲਾ ਹਿੰਮਤ ਚਾਹੀਦਾ। ਕਹਿੰਦੇ ਹਿੰਮਤੇ ਮਰਦ ਤਾਂ ਮਦਦ ਖੁਦਾ। ਇਸੇ ਚੀਜ਼ ਨੂੰ ਲੈ ਕੇ ਅੱਜ ਅਸੀਂ ਇੱਕ ਸੋ- ਜਿਹੜਾ ਸੋਚਿਆ ਸੀ, ਇੱਕ ਹਫ਼ਤਾ ਪਹਿਲਾਂ ਅਸੀਂ ਇੱਕ ਡਿਸਕਸ ਜਿਹੜੀ ਕੀਤੀ ਹੈ ਵੀ ਉਰੇ ਸ਼ਿਵਰਾਤਰੀ ਦਾ ਜਿਹੜਾ ਤਿਉਹਾਰ ਮਨਾਇਆ ਜਾਣਾ, ਉਰੇ ਪਬਲਿਕ ਵੀ ਬਹੁਤ ਆਉਣੀ ਹੈ, ਵੀ ਇੱਕ ਲੰਗਰ ਦੇ ਨਾਲ ਨਾਲ, ਇੱਕ ਦੁ- ਦੁਆ ਦੇ ਨਾਲ ਨਾਲ ਕਹਿੰਦੇ ਦਵਾਈ ਵੀ ਨਾਲ ਮਰੀਜ਼ ਨੂੰ ਮਿਲ ਜੇ, ਤਾਂ ਇਸ ਵਰਗਾ ਇਸ ਤੋਂ ਵੱਡਾ ਉਪਰਾਲਾ ਕੋਈ ਹੋ ਨਹੀਂ ਸਕਦਾ। ਉਸੇ ਚੀਜ਼ ਨੂੰ ਲੈ ਕੇ ਸਾਡੇ ਕਲੱਬ ਵੱਲੋਂ ਜਿਹੜਾ ਇਹ ਇੱਕ ਉਪਰਾਲਾ ਬੰਨਿਆ ਗਿਆ, ਮੈਂ ਸਾਰੇ ਆਪਣੇ ਕਲੱਬ ਮੈਂਬਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ। ਉਹਨਾਂ ਨੇ ਮੇਰਾ ਪੂਰਾ ਸਾਥ ਵੀ ਦਿੱਤਾ ਤੇ ਸਾਥ ਦੇ ਨਾਲ ਨਾਲ ਉਹਨਾਂ ਨੇ ਪੂਰਾ ਸਹਿਯੋਗ ਵੀ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮਹਾਸ਼ਿਵਰਾਤਰੀ ਵੀ ਅੱਜ।
ਸਭ ਤੋਂ ਪਹਿਲੇ ਤਾਂ ਮਹਾ ਸ਼ਿਵਰਾਤਰੀ ਪਰਵ ਦੀ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦਿੰਦਾ ਅਤੇ ਬਹੁਤ ਵੱਡੀ ਗੱਲ ਹੈ ਜੋ ਦਾ ਪ੍ਰੈਸ ਕਲੱਬ ਵੱਲੋਂ ਅੱਜ ਮਹਾ ਸ਼ਿਵਰਾਤਰੀ ਦੇ ਪਰਵ ਦੇ ਉੱਤੇ ਜੋ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ ਹੈ। ਪ੍ਰਧਾਨ ਦਰਸ਼ਨ ਜੀ, ਚੇਅਰਮੈਨ ਸਾਹਿਬ ਅਜੇ ਕਮਲ ਜੀ, ਬਾਕੀ ਜਿੰਨੇ ਵੀ ਤੁਸੀਂ ਪ੍ਰੈਸ ਰਿਪੋਰਟਰ ਰਾਜਨ ਜੀ, ਪ੍ਰਦੀਪ ਜੀ, ਸੰਦੀਪ ਜੀ, ਇਹ ਬਹੁਤ ਵੱਡਾ ਮੈਸੇਜ ਹੈ। ਦੇਖੋ, ਅੱਜ ਦੇ ਦਿਨ ਹਰ ਪਾਸੇ ਜੋ ਸ਼ਿਵਰਾਤਰੀ ਧੂਮ ਚਾਰੇ ਪਾਸੇ ਹੈ, ਹਰੇਕ ਪਾਸੇ ਲੰਗਰ ਚੱਲ ਰਹੇ ਹੈ, ਹਰ ਪਾਸੇ ਹਰੇਕ ਦੇ ਮਨਾਂ 'ਚ ਸ਼ਰਧਾ ਹੈ, ਪਰ ਜੋ ਅੱਜ ਇੱਕ ਮੈਸੇਜ ਦੇਣ ਵਾਸਤੇ ਲੋਕਾਂ ਨੂੰ, ਕਿਉਂਕਿ ਇਹਦੇ ਨਾਲ ਨਾਲ ਜੋ ਇਹਨਾਂ ਨੇ ਚੀਜ਼ ਐਡ ਕੀਤੀ ਹੈ ਤੇ ਸਪੈਸ਼ਲੀ ਜੋ ਇੰਡੂਜ਼ ਹਸਪੀਟਲ ਤੋਂ ਡਾਕਟਰਾਂ ਦੀ ਟੀਮ ਆਈ ਹੈ, ਇਹ ਵੀ ਬਹੁਤ ਵੱਡੀ ਗੱਲ ਹੈ। ਮੈਂ ਦੇਖ ਹੀ ਰਿਹਾ ਲੋਕਾਂ ਦੇ ਅੰਦਰ ਵੀ ਜ਼ਬਰਦਸਤ ਜਜ਼ਬਾ ਹੈ, ਸੋਚ ਹੈ ਲੋਕਾਂ ਦੀ ਕਿ ਵਾਕਈ ਸਾਨੂੰ ਸਿਹਤ ਬਾਰੇ ਵੀ ਜਾਗਰੂਕ ਕਰ ਰਹੇ ਹੈ। ਮੈਂ ਤਾਂ ਆਪਣੇ ਵੱਲੋਂ ਸਾਰਿਆਂ ਨੂੰ ਵਧਾਈਆਂ ਦਿੰਦਾ ਤੇ ਪਰਮਪਿਤਾ ਪਰਮਾਤਮਾ ਸ਼ਿਵ ਦੇ ਪਾਵਨ ਚਰਨਾਂ 'ਚ ਅਰਦਾਸ ਹੈ, ਦਾ ਪ੍ਰੈਸ ਕਲੱਬ ਜੋ ਉਹਨਾਂ ਨੇ ਬੀੜਾ ਚੁੱਕਿਆ ਸਮਾਜ ਸੇਵਾ ਦਾ, ਇਹ ਦਿਨ ਦੁੱਗਣੀ ਰਾਤ ਚੌਗਣੀ ਨਹੀਂ, ਦਿਨ ਚੌਗਣੀ ਰਾਤ ਅੱਠ ਗੁਣੀ ਤਰੱਕੀ ਕਰਨ। ਪਰਮਾਤਮਾ ਸਾਰੇ ਕਲੱਬ ਨੂੰ ਤਾਕਤ ਦੇ, ਹਿੰਮਤ ਦੇ।
ਅ, ਪਹਿਲੇ ਤਾਂ ਸਾਰਿਆਂ ਨੂੰ ਮਹਾ ਸ਼ਿਵਰਾਤਰੀ ਦੀ ਬਹੁਤ-ਬਹੁਤ ਸ਼ੁਭਕਾਮਨਾਵਾਂ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਦਾ ਪ੍ਰੈਸ ਕਲੱਬ, ਸਾਡੇ ਦਰਸ਼ਨ ਜੀ, ਅਜੇ ਜੀ, ਰਾਜਨ ਜੀ ਤੇ ਹੋਰ ਸਾਰੇ ਪ੍ਰੈਸ ਕਲੱਬ ਦੇ ਜਿੰਨੇ ਵੀ ਮੈਂਬਰ ਨੇ ਤੇ ਸਾਡੇ anti corruption anti crime foundation ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਇੱਥੇ ਆ ਕੇ ਕੈਂਪ ਲਗਾਇਆ ਔਰ ਕਾਫੀ ਮਰੀਜ਼ ਜੋ ਹੈ ਅਸੀਂ ਉਹਨਾਂ ਨੂੰ ਦੇਖਿਆ। ਸਾਡਾ ਇਹ ਸੰਦੇਸ਼ ਹੈ ਕਿ ਨਾਲ ਨਾਲ ਜਿਸ ਤਰ੍ਹਾਂ ਦੁਆ ਵੀ ਮਿਲੀ ਹੈ ਮਰੀਜ਼ਾਂ ਨੂੰ ਤੇ ਦਵਾ ਵੀ ਮਿਲੀ ਹੈ, ਤੇ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਾਡੇ ਇੱਥੇ ਕੈਂਸਰ ਦੇ ਸਪੈਸ਼ਲਿਸਟ, ਮੈਂ ਖੁਦ ਡਾਕਟਰ ਰਾਜਨਦੀਪ ਸਿੰਘ, ਸਾਡੇ ਨਾਲ ਸਾਡੀ ਟੀਮ ਨਿਊਰੋ ਦੇ, ਕਾਰਡੀਓ ਦੇ, ਗਾਇਨੀ ਦੇ ਮੈਡਮ, ਔਰਥੋ ਦੇ, ਹੱਡੀਆਂ ਦੇ, ਸਾਰਿਆਂ ਨੇ ਆ ਕੇ ਸੇਵਾ ਜਿਹੜੀ ਆ ਨਿਭਾਈ ਹੈ ਇੰਡਸ ਹਸਪੀਟਲ ਵੱਲੋਂ, ਮਾਈ ਹਸਪੀਟਲ ਮੋਹਾਲੀ ਵੱਲੋਂ, ਤੇ ਅਸੀਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਵਾਰਡ ਦੇ ਵਿੱਚ ਦਾ ਪ੍ਰੈਸ ਕਲੱਬ ਵੱਲੋਂ ਵਾਰਡ ਨੰਬਰ ਦੋ ਦੇ ਵਿੱਚ ਇਹ ਬਹੁਤ ਵੱਡਾ ਉਪਰਾਲਾ ਹੈ। ਇੰਡਸ ਡਾਕਟਰ ਹਸਪੀਟਲ ਡਾਕਟਰ ਦੀ ਟੀਮ ਨਾਲ ਕੀਤਾ ਗਿਆ ਤੇ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਹਾਸ਼ਿਵਰਾਤਰੀ ਦਾ ਮੌਕਾ ਹੈ, ਸਾਰਿਆਂ ਨੂੰ ਉਹਨਾਂ ਦੀ ਲੱਖ ਲੱਖ ਵਧਾਈ। ਤੇ ਇਸ ਪਾਵਨ ਮੌਕੇ ਤੇ ਇਹਨਾਂ ਨੇ ਇਹ ਬ- ਇਹ ਕਲੱਬ ਇਹ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਇੱਕ ਸਹੂਲਤ ਦਿੱਤੀ ਹੈ ਤਾਂ ਕਿ ਉਹਨਾਂ ਦੇ ਜਿਹੜੇ ਇੰਨੇ ਮਹਿੰਗੇ ਟੈਸਟ ਹੈ, ਬਾਹਰ ਕਈ ਲੋਕ ਅਸਮਰਥ ਹੁੰਦੇ ਆ ਕਰਾਉਣ 'ਚ, ਹੈ ਨਾ, ਤੇ ਉਹ ਇੱਥੇ ਆ ਕੇ ਆਪਣਾ ਟੈਸਟ ਕਰਾਉਣ। ਕਾਫੀ ਸਾਰੇ ਡਾਕਟਰਸ ਵੱਖਰੇ ਨਿਊਰੋ ਦੇ, ਆਰਥੋ ਦੇ ਆਏ ਹੋਏ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਆਪਣੇ ਵੱਲੋਂ, ਮੈਡਮ ਨੀਨਾ ਮਿੱਤਲ ਜੀ ਵੱਲੋਂ, ਐਮਐਲਏ ਰਾਜਪੁਰਾ ਵੱਲੋਂ ਆਸ਼ਵਾਸਨ ਦਵਾਨਾ ਵੀ ਅਗਰ ਦਾ ਪ੍ਰੈਸ ਕਲੱਬ ਨੂੰ ਇਹੋ ਜਿਹੇ ਜਿਹੜੇ ਇਹ ਉਪਰਾਲੇ ਵਾਸਤੇ ਕੋਈ ਵੀ ਲੋੜ ਪੈਂਦੀ ਹੈ ਤੇ ਸਾਡੀ ਸਾਰੀ ਟੀਮ, ਪ੍ਰਧਾਨ ਜੀ ਰਜੇਸ਼ ਜੀ, ਐਮਐਲਏ ਸਾਹਿਬ, ਅਸੀਂ ਇਹਨਾਂ ਦੇ ਨਾਲ ਖੜੇ ਹਾਂ ਤੇ ਇਹਨਾਂ ਨਾਲ ਜੋ ਵੀ ਸਾਡੇ ਵੱਲੋਂ ਸਹਿਯੋਗ ਹੋਇਆ, ਅਸੀਂ ਇਹਨਾਂ ਨਾਲ ਕਰਾਂਗੇ।
ਅ, ਪਹਿਲਾਂ ਤਾਂ ਮੈਂ ਸ਼ਿਵਰਾਤਰੀ ਦੀ ਸਮੂਹ ਦੇਸ਼ ਵਾਸੀਆਂ ਨੂੰ ਜਿਹੜੀ ਹੈ ਲੱਖ ਲੱਖ ਵਧਾਈ ਦੇਣਾ ਚਾਹਾਂਗਾ। ਉਸ ਤੋਂ ਬਾਅਦ ਵਿਸ਼ੇਸ਼ ਜਿਹੜੀ ਅੱਜ ਵਧਾਈ ਦੇ ਹੱਕਦਾਰ ਹੈ ਦਾ ਪ੍ਰੈਸ ਕਲੱਬ, ਜਿਹੜੇ ਰਾਜਪੁਰੇ ਦੇ ਸਾਡੇ ਸੂਝਵਾਨ ਪੱਤਰਕਾਰ ਹੈ, ਉਹਨਾਂ ਵੱਲੋਂ ਜਿਹੜਾ ਦਰਸ਼ਨ ਖਾਨ ਜੀ ਦੀ ਅਗਵਾਈ ਵਿੱਚ ਜਿਹੜਾ ਇਹ ਬੜਾ ਇੱਕ ਅਨੋਖਾ ਇੱਕ ਜਿਹੜਾ ਵਧੀਆ ਮੈਸੇਜ ਦਿੱਤਾ ਗਿਆ ਹੈ ਸ਼ਹਿਰ ਦੇ ਵਿੱਚ ਕਿ ਦੇਖੋ, ਲੰਗਰ ਤਾਂ ਹਰ ਜਗ੍ਹਾ ਲੱਗ ਰਿਹਾ, ਮਗਰ ਜਿਹੜਾ ਦਵਾਈਆਂ ਦਾ ਲੰਗਰ ਹੈ, ਜਿਹੜੀ ਅੱਜ ਲੋੜ ਹੈ ਪੰਜਾਬ ਦੀ, ਉਹ ਲੰਗਰ ਇਹ ਜਿਹੜਾ ਇਸ ਸੂਝਵਾਨ ਕਲੱਬ ਵੱਲੋਂ ਲਵਾਇਆ ਗਿਆ, ਉਸ ਤੇ ਅਸੀਂ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਮੁਬਾਰਕਬਾਦ ਦੇਣਾ ਚਾਹਾਂਗੇ।
ਨਿਊਜ਼ ਨੜਿੰਨਵੇਂ ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
ਨਿਊਜ਼ ਨੜਿੰਨਵੇਂ ਪੰਜਾਬ, ਹਰ ਖਬਰ ਜਿਸ ਦਾ ਹੋਵੇ ਅਸਰ।